ਤੁਹਾਡੇ ਨਾਲ ਮੁੰਡਾ ਰਹਿੰਦਾ ਸੀ, ਕਿੰਨੇ ਟਾਈਮ ਤੋਂ ਤੁਸੀਂ ਆਪਸ ਦੇ ਵਿੱਚ ਫਰੈਂਡ ਸੀਗੇ, ਕਿੰਨੇ ਟਾਈਮ ਤੋਂ?
ਮੇਰੇ ਘਰ ਆਉਂਦਾ ਸੀ, ਮੈਂ ਵੀ ਇਹਦੇ ਘਰ ਜਾਂਦਾ ਸੀਗਾ। Without any reason, without any reason madam, ਇਹਨੇ ਮੇਰੇ ਨਾਲ ਫਾਈਟ ਕੀਤੀ ਹੈ।
ਕੋਈ ਗੱਲ ਨਹੀਂ ਸੀਗੀ ਇਦਾਂ ਦੀ ਕੋਈ, ਤੁਹਾਡੀ ਆਪਸ ਦੇ ਵਿੱਚ ਕੋਈ ਨਹੀਂ, ਫਰੈਂਡ ਸੀਗੇ, ਡਿਨਰ ਵੀ ਕਰ ਰਹੇ ਹੋ ਨਾਲ, ਤਾਂ ਕੁਝ ਸਮੇਂ ਬਾਅਦ ਹੀ ਇਦਾਂ? ਗੱਡੀਆਂ ਤੋਂ ਮਨਾ ਕੀਤਾ ਸੀ ਤਾਂ ਤਾਂ ਨਹੀਂ ਕਿਤੇ ਇਹ ਰੀਜ਼ਨ ਤਾਂ ਨਹੀਂ ਹੋ ਗਿਆ?
110% ਮੈਡਮ, ਇਹੀ ਰੀਜ਼ਨ, ਕਿਉਂਕਿ 4 ਦਿਨ ਪਹਿਲਾਂ ਮੇਰੇ ਕੋਲੋਂ ਜਲੰਧਰ ਆਇਆ, ਮੇਰਾ ਡਿਓਰ ਦਾ ਬੈਗ ਲੈ ਕੇ ਗਿਆ ਕਿ ਮੈਂ ਆਪਣੀ ਤੇਰੀ ਭਾਬੀ ਅੱਗੇ ਲਾਈਕ ਫੁਕਰੀ ਮਾਰਨੀ, ਜੋ ਵੀ ਕਾਈਂਡ ਆਫ ਇਦਾਂ ਦਾ ਕਿਹਾ।
ਇੰਨੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਹੈ, ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ, ਕਿਹਾ ਗਿਆ ਹੈ ਕਿ ਕਿਸੇ Cricketer ਦਾ ਜੀਜਾ ਲੱਗਦਾ ਸੀਗਾ।
ਸਰਾਭਾ ਨਗਰ ਕੰਪਲੇਂਟ ਕੀਤੀ ਮੈਡਮ ਨੇ, ਸਰਾਭਾ ਨਗਰ ਕੰਪਲੇਂਟ ਕੀਤੀ ਮੈਡਮ, ਮੈਨੂੰ 6-7 ਦਿਨ ਗਿਆ ਮੈਂ ਮੈਡਮ ਕੋਲ, ਮਧੂਬਾਲਾ ਮੈਮ ਨੇ ਇੰਸਪੈਕਟਰ, ਉਹਨਾਂ ਕੋਲ ਗਿਆ। ACP ਸਾਹਿਬ ਨੇ ਮੇਰੀ ਗੱਲ ਸੁਣੀ। ਪਹਿਲਾਂ ਮੈਂ ਕਮਿਸ਼ਨਰ ਸਰ ਨੂੰ ਫਾਈਲ ਦਿੱਤੀ, ਉਹਨਾਂ ਨੇ ਸਾਈਨ ਕਰਕੇ they send to ACP sir. ਉਹਨਾਂ ਨੇ ਫਿਰ ਮਧੂਬਾਲਾ ਮੈਮ ਨੂੰ ਦਿੱਤੀ, ਤਾਂ ਉਹ ਮੈਮ ਨੇ ਪਹਿਲਾਂ 5 ਕੁ ਦਿਨ ਮੇਰੇ ਨਾਲ ਸੋਹਣਾ ਟਰੀਟ ਕੀਤਾ, then she block my number. ਫਿਰ ਉਹਨਾਂ ਨੇ ਫੋਨ ਚੱਕਣੇ ਬੰਦ ਕਰਤਾ ਮੈਡਮ।
ਕੁੱਟਮਾਰ ਕੀਤੀ ਗਈ ਉਹਨਾਂ ਨੇ, ਤੁਹਾਡੇ ਫਰੈਂਡ ਨੇ। ਇੱਕ ਤਾਂ ਮਤਲਬ ਆਪਾਂ ਇੱਕ ਸੀਟ ਤੇ ਬੈਠੇ ਡਿਨਰ ਕੀਤਾ ਔਰ ਉਸ ਤੋਂ ਬਾਅਦ ਵੀਡੀਓ ਬਣਾਈ ਗਈ, ਉਹਦਾ ਰੀਜ਼ਨ ਕੀ ਮੰਨਦੇ ਹੋ ਤੁਸੀਂ? ਕੀ ਤੁਹਾਡੀ ਆਪਸ 'ਚ ਕੋਈ ਰੰਜਿਸ਼ ਹੋਈ ਸੀ, ਕੋਈ ਗੱਲ ਇਦਾਂ ਦੀ ਹੋਈ ਸੀਗੀ ਜਾਂ ਫਿਰ ਕੁਝ ਇਦਾਂ ਦਾ?
ਮੇਰਾ ਇਹਨਾਂ ਕੋਈ ਲੈਣ ਦੇਣ ਨਹੀਂ, ਨਾ ਅਸੀਂ ਕਦੀ ਕੋਈ ਬਿਜ਼ਨਸ ਕੀਤਾ, ਨਾ ਹੀ ਸਾਡਾ ਕੋਈ ਲੈਣ ਦੇਣ ਆ, ਨਾ ਹੀ ਸਾਡਾ ਕੋਈ ਪੈਸਿਆਂ ਦਾ ਲੈਣ ਦੇਣ ਆ। ਇਹਨੂੰ ਮੈਂ ਬਸ ਕਾਰਾਂ ਤੋਂ ਮਨਾ ਕੀਤਾ। ਇਹ ਮੈਨੂੰ ਤਾਂ ਇਹ ਲੱਗਦਾ ਥਿੰਕਿੰਗ, ਜਾਂ ਤਾਂ ਇਹਨੇ ਲੋਕਾਂ ਨੂੰ ਮੈਡਮ ਵੀਡੀਓ ਬਣਾ ਕੇ ਇਹ ਕਿਹਾ, ਦੇਖਿਆ ਸਾਡੀਆਂ ਸ਼ਹਿਰਾਂ 'ਚ ਫੁਕਰੀਆਂ ਮਾਰਦਾ ਮਹਿੰਗੀਆਂ ਕਾਰਾਂ 'ਚ ਘੁੰਮ ਕੇ। ਇਹ ਸ਼ੋਅ ਕਰ ਰਹੇ ਆ ਕਿ ਮੇਰੇ ਤਾਇਆ ਜੀ ਪਤਾ ਕੋਈ ਬੰਟੀ ਨਾਮ ਦੇ ਅੰਕਲ ਨੇ, ਕਿ ਉਹ ਕੌਂਸਲਰ ਨੇ, ਕਿ ਉਹਨਾਂ ਦੀ ਬਹੁਤ ਪਾਵਰ, ਸਾਡਾ ਸੈਂਟਰ ਤੱਕ ਹੱਥ ਪੈਂਦਾ, ਸਾਨੂੰ ਕੌਣ ਹੱਥ ਲਾ ਜੂਗਾ। ਸੋ ਇਹਦਾ ਮਤਲਬ ਆਮ ਇਨਸਾਨ ਦੀ ਕੋਈ ਵੈਲਿਊ ਨਹੀਂ ਇਸ ਦੇਸ਼ ਦੇ ਵਿੱਚ। ਜੇ ਮੈਨੂੰ ਨਹੀਂ ਕੋਈ ਜਾਣਦਾ ਤਾਂ ਮੇਰੇ ਲਈ ਵਾਕਈ ਉਹ ਸਹੀ ਕਹਿ ਰਿਹਾ ਲਵਿਸ਼ ਕਿ ਮੇਰੀ ਕਿਸੇ ਨੇ ਗੱਲ ਹੀ ਨਹੀਂ ਸੁਣੀ।
ਇਹ ਵੀ ਪਤਾ ਡਿਸੇਬਲ ਦਾ ਤੁਸੀਂ, ਹੈ ਨਾ, ਤੇ ਪਰ ਫਿਰ ਵੀ ਉਹਨੇ ਤੁਹਾਡੇ ਨਾਲ ਇਦਾਂ, ਕਿਉਂਕਿ ਫਰੈਂਡ ਦੇ ਵਿੱਚ ਸੀਗੇ ਆਪਸ ਦੇ ਵਿੱਚ, ਤੇ ਇੰਨੀ ਗੱਲ ਪਤਾ ਹੋਣ ਕਾਰਨ ਬਾਅਦ ਦੇ ਵਿੱਚ ਕਿਸੇ ਨੂੰ ਹੱਥ ਲਗਾਉਣਾ ਹੀ ਬਹੁਤ, ਕਹਿ ਸਕਦੇ ਫਰੈਂਡ ਦੇ ਵਿੱਚ ਆਪਸ ਦੇ ਵਿੱਚ ਸੀਗੇ ਫਰੈਂਡ ਤੁਸੀਂ, ਕਾਫੀ ਪੁਰਾਣਾ ਰਿਲੇਸ਼ਨ ਸੀਗਾ ਲੌਂਗ ਟਾਈਮ ਦਾ, ਤੇ ਤੁਸੀਂ ਫਿਰ ਵੀ ਉਹਨੇ ਸੋਚਿਆ ਨਹੀਂ ਇੱਕ ਵਾਰ ਵੀ? ABP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਬੀਤੇ ਕੁਝ ਸਮੇਂ ਪਹਿਲਾਂ ਜਿਹੜਾ ਕੀ ਹੈ, ਕੁਝ ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਸਤਿੰਦਰ ਸਿੰਘ ਸੱਤੀ ਜੋ ਇੱਕ ਲੜਕਾ ਹੈ, ਉਸ ਦੇ ਨਾਲ ਕੁੱਟਮਾਰ ਦੀ ਵੀਡੀਓ ਵਾਇਰਲ ਹੁੰਦੀ ਹੈ ਔਰ ਪਤਾ ਲੱਗਦਾ ਹੈ ਕਿ ਉਹ ਕੁੱਟਮਾਰ ਦੀ ਵੀਡੀਓ ਜਿਹੜੀ ਵਾਇਰਲ ਹੈ, ਉਹਨਾਂ ਤੇ ਹਮਲਾ ਹੁੰਦਾ ਹੈ। ਫਿਰ ਉਹ ਲੜਕਿਆਂ ਵੱਲੋਂ ਜਿਹੜਾ ਕੁਝ ਮੁੰਡਿਆਂ ਵੱਲੋਂ ਉਹਨਾਂ ਨੂੰ ਕੁੱਟਿਆ ਜਾਂਦਾ ਬੜੀ ਬੁਰੀ ਤਰ੍ਹਾਂ ਨਾਲ, ਤੇ ਉਹ ਜਿਹੜੇ ਮੁੰਡੇ ਨੇ ਉਹ ਦੋਸਤ ਨੇ। ਤੇ ਕੀ ਹੈ ਪੂਰਾ ਮਾਮਲਾ, ਆਪਾਂ ਗੱਲਬਾਤ ਕਰ ਲੈਂਦੇ ਆ। ਸੱਤੀ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਪਿੱਛੇ ਤੁਹਾਡੇ ਬਹੁਤ ਵਾਇਰਲ ਹੋਈ ਸੀਗੀ ਵੀਡੀਓ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਕਿਉਂਕਿ ਜੋ ਲੜਕੇ ਸੀਗੇ ਉਹ ਤੁਹਾਡੇ ਕੀ ਲੱਗਦੇ ਸੀ ਨਾਲ ਦੇ?
ਹਾਂਜੀ, ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ। ਮੈਮ, ਲਵਿਸ਼ ਓਬਰਾਏ ਸੀ, ਉਹ ਮੇਰਾ ਕਾਫੀ ਪੁਰਾਣਾ ਦੋਸਤ ਆ, 5-6 ਸਾਲ ਪੁਰਾਣਾ ਦੋਸਤ ਹੈ ਮੇਰਾ।
ਤਾਂ ਅਸੀਂ ਡੇਲੀ ਮਿਲਦੇ ਸੀ, ਲਾਈਕ ਵੀਕ 'ਚ 2-3 ਦਿਨ ਅਸੀਂ ਡੇਲੀ ਘੁੰਮਦੇ ਵੀ ਹੁੰਦੇ ਸੀ ਇਕੱਠੇ ਤੇ ਰਹਿੰਦੇ ਵੀ ਇਕੱਠੇ ਹੁੰਦੇ ਸੀਗੇ। ਤਾਂ ਲਾਸਟ ਵੀਕ ਜਿੱਦਣ ਸਾਡੀ ਲੜਾਈ ਹੋਈ, ਉਹ ਮੇਰੇ ਨਾਲ ਡਿਨਰ ਕਰ ਰਿਹਾ ਸੀ that time. ਤਾਂ ਡਿਨਰ ਕਰਦਾ ਕਰਦਾ ਉਹਨੇ ਮੈਨੂੰ ਕਿਹਾ ਕਿ ਮੇਰਾ ਰਿਸ਼ਤਾ ਹੋਣ ਵਾਲਾ ਆ, ਕਿ ਮੈਨੂੰ ਕਾਰਸ ਚਾਹੀਦੀਆਂ, ਜੋ ਕਿ ਲਾਸਟ ਕਾਫੀ ਟਾਈਮ ਤੋਂ ਮੇਰੇ ਤੋਂ ਲੈ ਜਾਂਦਾ ਹੁੰਦਾ ਸੀਗਾ, ਕਿਉਂਕਿ ਮੇਰਾ ਲਗਜ਼ਰੀ ਕਾਰਸ ਦਾ ਕੰਮ ਆ। ਸੋ that's why. ਤਾਂ ਮੈਂ ਉਹਨੂੰ ਮਨਾ ਕਰਤਾ। ਤਾਂ ਜਦੋਂ ਫਿਰ ਖਾਣਾ ਖਾ ਲਿਆ, ਤਾਂ ਉਸ ਤੋਂ 10-15 ਮਿੰਟ ਬਾਅਦ ਮੇਰੇ ਨਾਲ ਗੱਲਾਂ ਗੁੱਲਾਂ ਕਰਕੇ ਮੇਰੀ ਹੈਲਥ ਬਾਰੇ ਪੁੱਛਿਆ, ਤੂੰ ਠੀਕ ਆ ਹੁਣ, ਤੇਰੇ ਇੰਜਰੀਜ਼ ਕਿੱਦਾਂ? ਫਿਰ ਉਸ ਤੋਂ ਬਾਅਦ ਮੈਡਮ, ਫਿਰ ਮੈਂ ਜਦੋਂ ਤੁਰਨ ਲੱਗਾ, ਦੇ ਫਾਈਟ ਵਿਦ ਮੀ, ਉਹਨੇ ਮੈਨੂੰ ਬਹੁਤ ਮਾਰਿਆ। ਤਾਂ ਉਹਦੇ ਨਾਲ ਦੋ ਦੋਸਤ ਸੀਗੇ, ਤਾਂ ਉਹਨਾਂ ਨੇ ਫਿਰ ਮੈਡਮ ਮੇਰੀ ਵੀਡੀਓ ਬਣਾਈ, ਉਹ ਵੀਡੀਓ ਬਣਾ ਕੇ ਆਲ ਓਵਰ ਵਰਲਡ ਵਾਇਰਲ ਕੀਤੀ। ਫਿਰ ਮੈਨੂੰ ਵੀ US ਤੋਂ ਕਿਸੇ ਮੇਰੇ ਦੋਸਤ ਨੇ ਵੀਡੀਓ ਭੇਜੀ ਮੈਡਮ ਮੇਰੇ, ਤਾਂ ਮੇਰੇ ਇੰਨੀਆਂ ਇੰਜਰੀਜ਼ ਹੋਈਆਂ, ਲਾਈਕ ਫਿਰ ਮੈਂ ਸਿਵਲ ਹਸਪੀਟਲ ਗਿਆ, ਫਿਰ ਉੱਥੇ ਮੇਰੇ ਉਹਨਾਂ ਜੋ ਟਰੀਟਮੈਂਟ ਇੱਕ ਦਿਨ ਰੱਖ ਕੇ ਕੀਤਾ ਗਿਆ।
ਤੁਹਾਡੇ ਨਾਲ ਮੁੰਡਾ ਰਹਿੰਦਾ ਸੀ, ਕਿੰਨੇ ਟਾਈਮ ਤੋਂ ਤੁਸੀਂ ਆਪਸ ਦੇ ਵਿੱਚ ਫਰੈਂਡ ਸੀਗੇ, ਕਿੰਨੇ ਟਾਈਮ ਤੋਂ?
ਮੈਮ, ਇਹ ਘੱਟੋ ਘੱਟ 5-6 ਸਾਲ ਪੁਰਾਣਾ ਦੋਸਤ ਸੀ ਮੇਰਾ। ਇਹ ਮੇਰੇ ਘਰ ਆਉਂਦਾ ਸੀ, ਮੈਂ ਵੀ ਇਹਦੇ ਘਰ ਜਾਂਦਾ ਸੀਗਾ। Without any reason, without any reason madam, ਇਹਨੇ ਮੇਰੇ ਨਾਲ ਫਾਈਟ ਕੀਤੀ ਆ।
ਕੋਈ ਗੱਲ ਨਹੀਂ ਸੀਗੀ ਇਦਾਂ ਦੀ ਕੋਈ, ਤੁਹਾਡੀ ਆਪਸ ਦੇ ਵਿੱਚ ਕੋਈ ਨਹੀਂ, ਫਰੈਂਡ ਸੀਗੇ, ਡਿਨਰ ਵੀ ਕਰ ਰਹੇ ਹੋ ਨਾਲ, ਤੇ ਕੁਝ ਸਮੇਂ ਬਾਅਦ ਹੀ ਇਦਾਂ?
ਯਾ ਮੈਮ, ਮੈਂ ਨਾਲ ਸੇਮ ਟੇਬਲ ਤੇ ਡਿਨਰ ਕਰ ਰਿਹਾ, ਮੇਰੇ ਨਾਲ ਫੂਡ ਖਾ ਰਿਹਾ ਸੀ, ਤਾਂ ਉਹ ਮੇਰੇ ਨਾਲ ਲਾਈਕ ਡਿਨਰ ਕਰਦਾ ਕਰਦਾ ਮੈਨੂੰ ਕਹਿੰਦਾ, ਗੱਲ ਸੁਣ, ਕਹਿੰਦਾ ਮੇਰਾ ਰਿਸ਼ਤਾ ਹੋਣ ਲੱਗਾ, ਮੈਨੂੰ ਗੱਡੀਆਂ ਚਾਹੀਦੀਆਂ, ਵਧੀਆ ਚਾਹੀਦੀਆਂ, ਜੋ ਕਿ ਮੈਂ ਉਹਨੂੰ ਮਨਾ ਕੀਤਾ, ਮੈਂ ਕਿਹਾ ਮੇਰੇ ਕੋਲ ਹਜੇ ਹੈ ਨਹੀਂ। ਸੋ ਉਸ ਤੋਂ ਬਾਅਦ ਕੁਛ ਕੁ ਟਾਈਮ ਬਾਅਦ ਮੇਰੇ ਨਾਲ ਗੱਲਾਂ ਗੁੱਲਾਂ ਕਰਕੇ ਮੇਰਾ ਹਾਲ ਪੁੱਛਿਆ, ਤਾਂ ਫਿਰ ਮੈਡਮ ਮੇਰੇ ਨਾਲ ਲੜਨ
ਗੱਡੀਆਂ ਤੋਂ ਮਨਾ ਕੀਤਾ ਸੀ ਤਾਂ ਤਾਂ ਨਹੀਂ ਕਿਤੇ ਇਹ ਰੀਜ਼ਨ ਤਾਂ ਨਹੀਂ ਹੋ ਗਿਆ?
110% ਮੈਡਮ ਇਹੀ ਰੀਜ਼ਨ, ਕਿਉਂਕਿ 4 ਦਿਨ ਪਹਿਲਾਂ ਮੇਰੇ ਕੋਲੋਂ ਜਲੰਧਰ ਆਇਆ, ਮੇਰਾ ਡਿਓਰ ਦਾ ਬੈਗ ਲੈ ਕੇ ਗਿਆ ਕਿ ਮੈਂ ਆਪਣੀ ਤੇਰੀ ਭਾਬੀ ਅੱਗੇ ਲਾਈਕ ਫੁਕਰੀ ਮਾਰਨੀ, ਜੋ ਵੀ ਕਾਈਂਡ ਆਫ ਇਦਾਂ ਦਾ ਕਿਹਾ ਉਹਨੇ। Then ਉਹ ਚਲਾ ਗਿਆ, ਮੇਰੇ ਤੋਂ ਕਾਫੀ ਪੀ ਕੇ ਗਿਆ। ਮੇਰੇ ਕੋਲ ਉਹਦੀਆਂ ਇਮੇਜਿਸ ਵੀ ਹੈਗੀਆਂ, ਤਾਂ ਮੇਰੇ ਕੋਲ ਚੈਟ ਵੀ ਪਈ ਆ, ਤਾਂ ਮੇਰੇ ਕੋਲ ਬੈਠਾ ਕਾਫੀ ਪੀਤੀ। ਉਦਣ ਵੀ ਇਹਨੇ ਸਟ੍ਰੀਕ ਪਾਈ, ਸਾਡੇ ਦੋਵਾਂ ਦੀ ਫੋਟੋ ਖਿੱਚੀ ਸੀਗੀ ਸਨੈਪਚੈਟ ਤੇ।
ਇੰਨੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਹੈ, ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ, ਕਿਹਾ ਗਿਆ ਹੈ ਕਿ ਕਿਸੇ Cricketer ਦਾ ਜੀਜਾ ਲੱਗਦਾ ਸੀਗਾ।
ਕੋਈ ਅਭਿਸ਼ੇਕ ਇੱਦਾਂ ਕੋਈ ਨਾਮ ਨੇ, ਉਹ Cricketer ਨੇ ਇੰਡੀਆ ਦੇ। ਉਹਨਾਂ ਦੀ ਭੈਣ ਦੇ ਨਾਲ ਰਿਸ਼ਤਾ ਹੋਇਆ ਇਹਨਾਂ ਦਾ, ਹਾਂਜੀ। ਤਾਂ ਹੁਣ ਇਹ ਲੋਕਾਂ ਨੂੰ ਉੱਤੋਂ ਕਹਿ ਰਿਹਾ ਆ ਕਿ ਹੁਣ ਸਾਡਾ ਸੈਂਟਰ ਤੱਕ ਹੱਥ ਪੈਂਦਾ, ਹੁਣ ਸਾਨੂੰ ਕੌਣ ਹੱਥ ਪਾ ਜਾਊਗਾ ਜੀ।
ਇੰਨੀ ਵੀਡੀਓ ਵਾਇਰਲ ਹੋਈ ਹੈ, ਕੁੱਟਮਾਰ ਹੋਈ, ਕਿਤੇ ਕੰਪਲੇਂਟ ਕੀਤੀ ਤੁਸੀਂ ਕੁਝ, ਇਹਦੇ ਤੇ ਕੁਝ ਬਣਦੀ ਕਾਰਵਾਈ ਹੋਈ ਹੈ ਨਹੀਂ?
ਮੈਮ, ਮੈਂ ਸਰਾਭਾ ਨਗਰ ਕੰਪਲੇਂਟ ਕੀਤੀ ਤੇ ਮੈਡਮ ਨੇ ਸਰਾਭਾ ਨਗਰ ਕੰਪਲੇਂਟ ਕੀਤੀ। ਮੈਡਮ ਮੈਨੂੰ 6-7 ਦਿਨ ਗਿਆ ਮੈਂ ਮੈਡਮ ਕੋਲ, ਮਧੂਬਾਲਾ ਮੈਮ ਨੇ ਇੰਸਪੈਕਟਰ, ਉਹਨਾਂ ਕੋਲ ਗਿਆ। ACP ਸਾਹਿਬ ਨੇ ਮੇਰੀ ਗੱਲ ਸੁਣੀ। ਪਹਿਲਾਂ ਮੈਂ ਕਮਿਸ਼ਨਰ ਸਰ ਨੂੰ ਫਾਈਲ ਦਿੱਤੀ, ਉਹਨਾਂ ਨੇ ਸਾਈਨ ਕਰਕੇ they send to ACP sir. ਉਹਨਾਂ ਨੇ ਫਿਰ ਮਧੂਬਾਲਾ ਮੈਮ ਨੂੰ ਦਿੱਤੀ, ਤਾਂ ਉਹ ਮੈਮ ਨੇ ਪਹਿਲਾਂ 5 ਕੁ ਦਿਨ ਮੇਰੇ ਨਾਲ ਸੋਹਣਾ ਟਰੀਟ ਕੀਤਾ, then she block my number. ਫਿਰ ਉਹਨਾਂ ਨੇ ਫੋਨ ਚੱਕਣਾ ਹੀ ਬੰਦ ਕਰਤਾ ਮੈਡਮ। ਅੱਜ ਘੱਟੋ ਘੱਟ 2-2.5 ਮਹੀਨੇ ਹੋ ਗਏ, ਉਹਨਾਂ ਦਾ ਕੋਈ ਰਿਸਪੌਂਸ ਨਹੀਂ, ਕੋਈ ਮੈਨੂੰ ਰਿਪਲਾਈ ਨਹੀਂ ਆਇਆ। ਮੈਂ ਮੈਡਮ ਅੱਕ ਕੇ ਜਾਣੋਂ ਹੀ ਹਟ ਗਿਆ ਉੱਥੋਂ।
ਹਾਂਜੀ।
ਕਿਉਂਕਿ ਜਿਹੜੇ ਆਪਾਂ ਦੇਖ ਰਹੇ ਸੀਗੇ ਜਿਵੇਂ ਕੁੱਟਮਾਰ ਕੀਤੀ ਗਈ ਉਹਨਾਂ ਨੇ, ਤੁਹਾਡੇ ਫਰੈਂਡ ਨੇ, ਇੱਕ ਤਾਂ ਮਤਲਬ ਆਪਾਂ ਇੱਕ ਸੀਟ ਤੇ ਬੈਠੇ ਡਿਨਰ ਕੀਤਾ ਔਰ ਉਸ ਤੋਂ ਬਾਅਦ ਵੀਡੀਓ ਬਣਾਈ ਗਈ, ਉਹਦਾ ਰੀਜ਼ਨ ਕੀ ਮੰਨਦੇ ਹੋ ਤੁਸੀਂ? ਕੀ ਤੁਹਾਡੀ ਆਪਸ 'ਚ ਕੋਈ ਰੰਜਿਸ਼ ਹੋਈ ਸੀ, ਕੋਈ ਗੱਲ ਇੱਦਾਂ ਦੀ ਹੋਈ ਸੀਗੀ ਜਾਂ ਫਿਰ ਕੁਝ ਇੱਦਾਂ ਦਾ?
ਮੈਡਮ, ਮੈਨੂੰ ਜੋ ਸੁਣਨ ਚ ਆਇਆ ਆ, ਕਿਉਂਕਿ ਮੇਰਾ ਇਹਨਾਂ ਕੋਈ ਲੈਣ ਦੇਣ ਨਹੀਂ, ਨਾ ਅਸੀਂ ਕਦੀ ਕੋਈ ਬਿਜ਼ਨਸ ਕੀਤਾ, ਨਾ ਹੀ ਸਾਡਾ ਕੋਈ ਲੈਣ ਦੇਣ ਆ, ਨਾ ਹੀ ਸਾਡਾ ਕੋਈ ਪੈਸਿਆਂ ਦਾ ਲੈਣ ਦੇਣ ਆ।
ਜੀ।
ਇਹਨੂੰ ਮੈਂ ਬਸ ਕਾਰਾਂ ਤੋਂ ਮਨਾ ਕੀਤਾ। ਇਹ ਮੈਨੂੰ ਤਾਂ ਇਹ ਲੱਗਦਾ ਥਿੰਕਿੰਗ, ਜਾਂ ਤਾਂ ਇਹਨੇ ਲੋਕਾਂ ਨੂੰ ਮੈਡਮ ਵੀਡੀਓ ਬਣਾ ਕੇ ਇਹ ਕਿਹਾ, ਦੇਖਿਆ ਸਾਡੀਆਂ ਸ਼ਹਿਰਾਂ 'ਚ ਫੁਕਰੀਆਂ ਮਾਰਦਾ, ਮਹਿੰਗੀਆਂ ਕਾਰਾਂ 'ਚ ਘੁੰਮ ਕੇ ਅਕਲ ਦੇ ਦਿਆਂਗੇ ਜੀ ਉਹ this and that. ਮੈਂ ਤਾਂ ਮੈਡਮ ਪੁਲਿਸ ਤੋਂ ਇਹੀ ਮੰਗ ਕਰਦਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਬਟ ਪੁਲਿਸ ਵਾਲਿਆਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਮੈਡਮ। ਉਸ ਤੋਂ ਬਾਅਦ ਆਫਟਰ ਲਾਈਕ ਇਹ 23 ਅਪ੍ਰੈਲ ਦੀ ਗੱਲ ਹੈ, 7 ਮਈ ਨੂੰ ਇਹਨੇ ਹੋਰ ਮੁੰਡੇ ਭੇਜੇ ਮੈਡਮ, ਉਹ ਮੁੰਡਿਆਂ 'ਤੇ ਪਰਚਾ ਹੋ ਗਿਆ ਗੁਰਾਇਆ ਸਿਟੀ, ਉਹ ਵੀ ਵੀਡੀਓ ਵਾਇਰਲ ਕੀਤੀ ਇਹਨੇ, 10-12 ਮੁੰਡੇ ਭੇਜੇ ਪੈਸੇ ਦੇ ਕੇ। ਫੇਰ ਮੈਨੂੰ ਕਟਾਇਆ ਗਿਆ ਕਚਹਿਰੀਆਂ ਦੇ ਵਿੱਚ, ਉਹ ਵੀ ਮੇਰੇ ਤੋਂ ਐਵੀਡੈਂਸਿਸ, ਉੱਥੇ ਪਰਚਾ ਹੋਇਆ ਆ। ਬਟ ਜਿਹਨੇ ਸਟਾਰਟਿੰਗ ਕੀਤੀ ਆ ਲੁਧਿਆਣੇ, ਉਹਨਾਂ ਨੇ ਮੇਰੀ ਕੋਈ ਕਾਰਵਾਈ ਨਹੀਂ ਮੈਡਮ ਕੀਤੀ, ਮਧੂਬਾਲਾ ਮੈਮ ਨੇ।
ਕੀ ਮੰਨਦੇ ਹੋ ਇਸ ਦਾ ਰੀਜ਼ਨ ਕੀ ਮੰਨਦੇ ਹੋ ਕਿ ਕਾਰਵਾਈ ਨਹੀਂ ਹੋਈ ਹੈ?
ਮੈਡਮ, ਉਹ ਇਹੀ ਸ਼ੋਅ ਕਰ ਰਹੇ ਆ ਕਿ ਮੇਰੇ ਤਾਇਆ ਜੀ ਪਤਾ ਕੋਈ ਬੰਟੀ ਨਾਮ ਦੇ ਅੰਕਲ ਨੇ, ਕਿ ਉਹ ਕੌਂਸਲਰ ਨੇ, ਕਿ ਉਹਨਾਂ ਦੀ ਬਹੁਤ ਪਾਵਰ, ਸਾਡਾ ਸੈਂਟਰ ਤੱਕ ਹੱਥ ਪੈਂਦਾ, ਸਾਨੂੰ ਕੌਣ ਹੱਥ ਲਾ ਜੂਗਾ।
ਕਿ ਉਹ ਪਾਵਰਫੁਲ ਹੈ ਲੜਕਾ? ਜੀ।
ਸੋ ਇਹਦਾ ਮਤਲਬ ਆਮ ਇਨਸਾਨ ਦੀ ਕੋਈ ਵੈਲਿਊ ਨਹੀਂ ਇਸ ਦੇਸ਼ ਦੇ ਵਿੱਚ।
ਹੂੰ।
ਜੇ ਮੈਨੂੰ ਨਹੀਂ ਕੋਈ ਜਾਣਦਾ ਤਾਂ ਮੇਰੇ ਲਈ ਵਾਕਈ ਉਹ ਸਹੀ ਕਹਿ ਰਿਹਾ ਲਵਿਸ਼ ਕਿ ਮੇਰੀ ਕਿਸੇ ਨੇ ਗੱਲ ਹੀ ਨਹੀਂ ਸੁਣੀ।
ਹੂੰ।
ਮੈਂ ਤਾਂ ਮੈਡਮ ਰੋਜ਼ ਠੋਕਰਾਂ ਖਾ ਖਾ 2.5 ਮਹੀਨੇ ਹੋ ਗਏ ਮੇਰੇ। ਐਕਚੁਅਲੀ ਮੈਨੂੰ ਕੁੱਟਦੇ ਤੇ ਮੇਰੇ ਕੱਪੜੇ ਫਾੜ ਰਿਹਾ, ਤਾਂ ਬੰਦੇ ਦੀ ਰਿਸਪੈਕਟ ਤਾਂ ਇਸ ਚੀਜ਼ 'ਚ ਹੀ ਹੁੰਦੀ ਹੈ ਜੀ।
ਹੂੰ। ਉਹਨੂੰ ਇਹ ਵੀ ਪਤਾ ਡਿਸੇਬਲ ਦਾ ਤੁਸੀਂ ਹੈ ਨਾ, ਤੇ ਪਰ ਫਿਰ ਵੀ ਉਹਨੇ ਤੁਹਾਡੇ ਨਾਲ ਇੱਦਾਂ, ਕਿਉਂਕਿ ਫਰੈਂਡ ਦੇ ਵਿੱਚ ਸੀਗੇ ਆਪਸ ਦੇ ਵਿੱਚ, ਤੇ ਇੰਨੀ ਗੱਲ ਪਤਾ ਹੋਣ ਕਾਰਨ ਬਾਅਦ ਦੇ ਵਿੱਚ ਕਿਸੇ ਨੂੰ ਹੱਥ ਲਗਾਉਣਾ ਹੀ ਬਹੁਤ ਕਹਿ ਸਕਦੇ, ਫਰੈਂਡ ਦੇ ਵਿੱਚ ਆਪਸ ਦੇ ਵਿੱਚ ਸੀਗੇ ਫਰੈਂਡ ਤੁਸੀਂ, ਕਾਫੀ ਪੁਰਾਣਾ ਰਿਲੇਸ਼ਨ ਸੀਗਾ ਲੌਂਗ ਟਾਈਮ ਦਾ, ਤੇ ਤੁਸੀਂ ਫਿਰ ਵੀ ਉਹਨੇ ਸੋਚਿਆ ਨਹੀਂ ਇੱਕ ਵਾਰ ਵੀ?
ਮੈਡਮ, ਮੇਰਾ ਡਿਸੇਬਿਲਿਟੀ ਸਰਟੀਫਿਕੇਟ ਵੀ ਬਣਿਆ ਗਵਰਨਮੈਂਟ ਵੱਲੋਂ, ਤਾਂ ਇਹਨਾਂ ਨੇ ਰੌਲਾ ਪਾਤਾ ਇਹ ਵੀ ਨਕਲੀ ਆ।
ਹੂੰ। ਹੂੰ।
ਤਾਂ ਮੈਡਮ ਮੇਰਾ ਐਕਸੀਡੈਂਟ ਹੋਇਆ, ਹੀ ਨੋ ਵੈਰੀ ਵੈਲ ਕਿ ਮੇਰੇ ਬਹੁਤ ਇੰਜਰੀਜ਼ ਆ, ਮੇਰੇ 171 stitches on my head right now, ਹੈ ਨਾ।
ਹੂੰ। ਹੂੰ। ਜੀ।
ਮੇਰੇ ਹਜੇ ਵੀ ਕਲੌਟ ਨੇ ਤਿੰਨ, ਪੰਜ, ਪੰਜ ਰਿਕਵਰ ਹੋਏ, ਅੱਠ ਸੀਗੇ।
ਹੂੰ। ਹੂੰ।
ਇਹਨਾਂ ਨੇ ਕੋਈ ਤਰਸ ਨਹੀਂ ਕੀਤਾ। ਰੱਬ ਨਾ ਕਰੇ ਜੇ ਮੈਂ ਉੱਦਣ ਮਰ ਜਾਂਦਾ ਫੇਰ ਮੈਡਮ, ਹੈ ਨਾ।
ਹੂੰ।
ਸੋ ਮੈਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਮੈਡਮ, ਨਾ ਮੇਰੀ ਕੋਈ ਗੱਲ ਸੁਣ ਰਿਹਾ, ਮੈਨੂੰ ਬਲੌਕ ਕੀਤਾ ਹੋਇਆ।
ਤੁਸੀਂ ਉੱਪਰ ਤੱਕ ਨਹੀਂ ਗਏ ਹੋ, ਸੀਐਮ ਸਰ ਤੱਕ ਨਹੀਂ ਤੁਸੀਂ ਕੋਈ ਪਹੁੰਚੇ ਹੋ, ਜਾਂ ਫਿਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਕਹੋਗੇ?
ਮੈਮ ਉਹ ਵੀ ਐਂਡ ਆਫ ਦਾ ਡੇ ਮੈਨੂੰ ਇੱਥੇ ਭੇਜ ਰਹੇ ਆ।
ਹੂੰ।
ਮਧੂਬਾਲਾ ਮੈਮ ਜੀ ਕੋਲ ਹੀ ਹੈ ਨਾ ਸਾਰਾ ਕੁਛ, ਪੇਪਰ ਵਰਕ ਸਾਰਾ ਉਹਨਾਂ ਕੋਲ ਪਿਆ, ਮੇਰੀ ਗੱਲ ਹੀ ਨਹੀਂ ਸੁਣ ਰਹੇ, ਬਲੌਕ ਮਾਰਿਆ ਮੈਡਮ ਮੈਨੂੰ ਉਹਨਾਂ ਨੇ।
ਜੀ। ਇਹ ਪੂਰਾ ਇਨਸੀਡੈਂਟ ਜੋ ਸੀਗਾ ਕਿੱਥੋਂ ਦੀ ਘਟਨਾ ਸੀਗੀ, ਲੁਧਿਆਣੇ ਦੀ ਤੁਸੀਂ?
ਲੁਧਿਆਣੇ South City madam, Palak restaurant ਦੀ ਬਾਅਦ ਦੀ ਘਟਨਾ ਆ, ਲਾਈਕ 11:50 ਦੀ।
ਜੀ। ਜੀ। ਰਾਤ ਦੀ ਜਾਂ ਦਿਨ ਦੀ?
ਰਾਤ ਦੇ, ਰਾਤ ਦੇ।
ਰਾਤ ਦੀ।
ਹਾਂਜੀ, ਮੈਂ ਨਾ ਖਾਣਾ ਖਾ ਰਿਹਾ ਸੀ ਮੈਡਮ ਸੇਮ ਟੇਬਲ ਤੇ।
ਤੇ ਉਸ ਟਾਈਮ ਤੁਸੀਂ ਕਿਸੇ ਨੂੰ ਬੁਲਾਇਆ ਆਪਣੇ ਨਾਲ ਕੋਈ ਆਪਣਾ?
ਮੈਡਮ ਮੈਨੂੰ ਉਹਨਾਂ ਨੇ ਛੁਡਾਇਆ ਜਿਹੜੇ ਗੱਡੀਆਂ ਪਾਰਕ ਲਵਾਉਂਦੇ ਨੇ, ਜਾਂ ਉਹਨਾਂ ਨੇ ਛੁਡਾਇਆ ਮੈਡਮ।
ਸਿਕਿਉਰਿਟੀ ਗਾਰਡ 'ਚ? ਜੀ।
ਤਾਂ ਇਹਨਾਂ ਨੇ ਮੈਨੂੰ ਇੰਨਾ ਕੁ ਮਾਰਿਆ, ਇਹਨੇ ਜਿੱਦਾਂ ਲਾਈਕ ਇੱਕ ਪ੍ਰੀ ਪਲਾਨ ਨਹੀਂ ਹੁੰਦਾ, ਇਹਦੇ ਦੋਸਤ ਆਏ ਦੋ, ਇੱਕ ਵੀਡੀਓ ਬਣਾਉਣ ਲੱਗ ਪਿਆ, ਇੱਕ ਮੇਰੇ ਨਾਲ ਮੇਰਾ ਫਰੈਂਡ ਸੀਗਾ ਅਮਰ ਘੁੰਮਣ, ਉਹਨੂੰ ਇੱਕ ਨੇ ਬਾਂਹ ਤੋਂ ਫੜ ਲਿਆ ਕਿ ਤੂੰ ਨਹੀਂ ਵਿੱਚ ਆਉਣਾ, ਤੇਰੇ ਵੀ ਮਾਰਨੀ ਆ, ਯੇ ਵੋ।
ਹੂੰ
ਜੇ ਸਿਕਿਉਰਿਟੀ ਵਾਲੇ ਨਾ ਹੋਣ ਤਾਂ ਮੈਡਮ ਮੈਂ ਅੱਜ ਜੀਂਦਾ ਨਾ ਹੁੰਦਾ ਜੀ ਇੱਥੇ, ਹੈ ਨਾ।
ਹੂੰ ਹੂੰ
ਮੇਰੇ ਜਿੰਨੀਆਂ ਇੰਜਰੀਜ਼ ਆ, ਮੈਨੂੰ ਤਾਂ ਡਾਕਟਰ ਵੀ ਮੈਨੂੰ ਕਹਿੰਦੇ ਤੂੰ ਇੰਨੀ, ਮੈਡਮ ਮੈਂ 16-17 ਦਾ ਮੈਡੀਸਨਸ ਖਾਂਦਾ ਬ੍ਰੇਨ ਦੀਆਂ ਕਲੌਟਸ ਦੀਆਂ ਨਾ ਇਨ ਅ ਡੇ, ਬਟ ਇਹਨਾਂ ਨੇ ਕੋਈ ਮੈਡਮ ਇਹਨਾਂ ਨੂੰ and starting of the day accident ਵਾਲੇ ਦਿਨ ਇਹ ਉੱਥੇ ਸੀਗੇ ਸਾਰੇ ਕਿ ਨਹੀਂ ਬਚਣਾ ਇਹਨੇ, ਇੱਦਾਂ ਨਾ ਮੇਰੇ ਜੋ ਹਾਲਾਤ ਸੀਗੇ।
ਹੂੰ ਜੀ। ਹੂੰ ਹੂੰ
ਤੇ ਮੈਨੂੰ ਰੱਬ ਨੇ ਜੇ ਜਨਮ ਦਿੱਤਾ, ਬਟ ਇਹਨਾਂ ਨੇ ਮੈਡਮ ਪੂਰੀ ਤਸੱਲੀ ਕੀਤੀ ਸੀ ਕਿ ਮਾਰ ਕੇ ਹੀ ਭੇਜਣਾ।
ਤੁਹਾਡੇ ਹਿਸਾਬ ਨਾਲ ਪ੍ਰੀ ਪਲਾਨ ਦੇ ਨਾਲ ਆਏ ਸੀਗੇ ਉਸ ਦਿਨ?
110% ਮੈਮ।
ਹੂੰ
ਮੈਨੂੰ ਕੋਈ ਬੰਦਾ ਮਾਰ ਰਿਹਾ, ਇੱਕ ਵੀਡੀਓ ਬਣਾ ਰਿਹਾ, ਤਾਂ ਆਬਵੀਅਸ ਪ੍ਰੀ ਪਲੈਨਡ ਹੈ।
ਜੀ।
ਤੇ ਜੇ ਕੋਈ ਦੁਸ਼ਮਣੀ ਹੁੰਦੀ ਜਾਂ ਕੁੱਟ ਕੇ ਚੱਲ ਜਾਂਦਾ ਇਹ ਮੈਡਮ ਜਸਟ ਉਹਨੇ ਇੱਕ ਵੀਡੀਓ ਬਣਾਈ ਮੈਨੂੰ ਬਦਨਾਮ ਕਰਨ ਲਈ।
ਹੂੰ
ਮੇਰੇ ਕੱਪੜੇ ਪਾੜੇ ਗਏ ਮੈਮ, ਔਨ ਲਾਈਕ ਸਾਰੇ ਦੁਨੀਆ ਦੀ ਵੀਡੀਓਜ਼ ਦੇ ਵਿੱਚ ਆ।
ਜੀ। ਹੂੰ
ਇੰਡੀਆ ਛੱਡੋ, Canada, America, Italy, German, England, ਸਾਰੀ ਦੁਨੀਆ ਦੇ ਕੋਲ, ਪੰਜਾਬੀਆਂ ਕੋਲ ਮੇਰੀ ਵੀਡੀਓਜ਼ ਚੱਲਦੀ ਤੇ ਸਾਰਿਆਂ ਨੇ ਮੈਨੂੰ ਹੌਸਲਾ ਹੀ ਦਿੱਤਾ ਕਿ ਪੁੱਤ ਇਹਨੇ ਤੇਰੇ ਨਾਲ ਗਲਤ ਕੀਤਾ ਨਾ।
ਹੂੰ ਜੀ। ਹੂੰ
ਤਾਂ end of the day madam ਮੇਰੀ ਪੁਲਿਸ ਨੇ ਤਾਂ ਸੁਣੀ ਨਹੀਂ, ਨਿਊਜ਼ ਨੇ ਮੇਰੀ, ਨਿਊਜ਼ ਚੈਨਲਸ ਨੇ ਮੇਰਾ ਸਾਥ ਦਿੱਤਾ, ਜੋ ਕਿ ਅੱਜ ਮੈਂ ਥੋੜ੍ਹਾ ਬਹੁਤਾ ਤੁਰਨ ਯੋਗ ਹੋਇਆ ਜੀ।
ਹੂੰ ਜੀ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਉਹਨਾਂ ਨੂੰ ਕਹਿਣਾ ਚਾਹੋਗੇ?
ਮੈਂ ਇਹ ਮੰਗ ਕਰ ਰਿਹਾ ਕਿ ਮੈਨੂੰ ਪਲੀਜ਼ ਇਨਸਾਫ ਦਿੱਤਾ ਜਾਵੇ, ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ, ਹੋਰ ਤਾਂ ਮੈਂ ਕੁਛ ਮੰਗਦਾ ਹੀ ਨਹੀਂ ਇਹਨਾਂ ਤੋਂ।
ਹੂੰ ਜੀ।
ਉੱਤੋਂ ਮੈਡਮ ਮੈਨੂੰ ਇੱਕ ਹਰਬਾਲ ਸਰ ਨੇ, ASI ਸਾਹਿਬ ਨੇ ਉੱਥੇ ਸਾਈਬਰ ਸੈੱਲ 'ਚ, ਉਹ ਮੈਨੂੰ ਕਹਿ ਰਹੇ 1-2 ਲੱਖ ਲੈ ਲਾ, ਨਿਬੇੜ ਲਾ।
ਜੀ।
ਤਾਂ ਪੁਲਿਸ ਆਫੀਸਰ ਹੋ ਕੇ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਮੈਨੂੰ ਲਾਲਚ ਦੇ ਰਹੇ ਨੇ ਪੈਸੇ ਦਾ ਕਿ ਬਹਿ ਕੇ ਪੈਸੇ ਲੈ ਕੇ ਨਿਬੇੜ ਲਾ।
ਹੂੰ ਹੂੰ ਹੂੰ
So I don't want that, ਮੈਨੂੰ ਬਸ ਇਨਸਾਫ ਚਾਹੀਦਾ, ਮੈਨੂੰ ਕਿਸੇ ਹੋਰ ਚੀਜ਼ ਦੀ ਮੰਗ ਨਹੀਂ ਹੈ। ਮੈਂ ਭਗਵੰਤ ਮਾਨ ਸਰ ਨੂੰ ਇਹ ਅਪੀਲ ਕਰਨੀ ਚਾਹੁੰਦਾ ਨਿਊਜ਼ ਥਰੂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਆਮ ਆਦਮੀ ਪਾਰਟੀ ਬਣੀ, ਲਾਈਕ ਨਾਰਮਲ ਲੋਕਾਂ ਦੀ ਉਹ ਬਣੀ ਆ ਪੋਲੀਟਿਕਸ ਰਾਈਟ now ਹੈਗਾ, ਤਾਂ ਮੈਨੂੰ ਤਾਂ ਇਨਸਾਫ ਮਿਲ ਨਹੀਂ ਰਿਹਾ ਕਿਉਂਕਿ ਮੈਨੂੰ ਕੋਈ ਜਾਣਦਾ ਨਹੀਂ।
ਹੂੰ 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 ਜੀ।
ਸੋ that's why ਉਹਨਾਂ ਦੇ ਤਾਇਆ ਜੀ ਕੌਂਸਲਰ ਆ ਤਾਂ ਸੱਤੀ ਦੀ ਕੋਈ ਗੱਲ ਨਾ ਸੁਣੀ ਜਾਵੇ।
ਹੂੰ ਜੀ।
ਇਹ ਮੇਰੇ ਕੋਈ ਕੌਂਸਲਰ ਹੁੰਦੇ ਤਾਂ ਗੱਲ ਸੁਣੀ ਜਾਣੀ ਸੀਗੀ।
ਹੂੰ
ਸੋ ਇਹਦਾ ਮਤਲਬ ਇਹੀ ਹੈ ਮੈਮ, ਸਾਰੇ ਇੱਕ ਹਿਸਾਬ ਦੇ ਕਰਪਸ਼ਨ ਹੀ ਹੋ ਗਈ ਮੈਮ।
ਹੂੰ
ਜੇ ਮੈਂ ਪਾਵਰ 'ਚ ਹੁੰਦਾ ਤਾਂ ਮੇਰੀ ਸੁਣੀ ਜਾਣੀ ਸੀ, ਜੇ ਉਹ ਪਾਵਰ 'ਚ ਨੇ ਉਹਨਾਂ ਦੀ ਸੁਣੀ ਜਾ ਰਹੀ ਆ।
ਹੂੰ
ਤੀਜਾ ਮਹੀਨਾ ਚੜ੍ਹ ਚੱਲਾ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਇਨਫੈਕਟ ਮੈਨੂੰ ਕੋਈ ਬੈਕ ਕਾਲ ਵੀ ਨਹੀਂ ਆਈ ਮੈਮ ਇੱਕ ਵਾਰੀ ਵੀ।
ਜੀ।
ਬਾਕੀ ਦਾ ਉਸ ਤੋਂ ਬਾਅਦ ਵੀ ਮੈਂ ਮੈਡਮ ਨੂੰ ਉਦੋਂ ਕਿਹਾ ਸੀ, ਮੈਡਮ ਬਣਦੀ ਕਾਰਵਾਈ ਕੀਤੀ ਜਾਵੇ, ਮੇਰਾ ਨੁਕਸਾਨ ਹੋਣਾ।
ਹੂੰ
ਜਦੋਂ ਮੈਂ 7 ਤਰੀਕ ਨੂੰ 60 ਤੋਂ ਅਗਲੇ ਦਿਨ 8 ਨੂੰ ਕਾਲ ਕੀਤੀ ਮੈਡਮ ਨੂੰ, ਕਹਿੰਦੇ ਕੋਈ ਨਾ ਕਰ ਦਿੰਦੇ, ਉਹ ਅੱਜ ਆ ਰਹੀ ਕਾਲ ਮੈਮ।
ਹੂੰ
ਮੇਰੇ ਕੋਲ ਸਾਰੇ ਸਕਰੀਨਸ਼ਾਟ ਪਏ ਆ।
ਜੀ। ਹੂੰ
ਮੈਂ ਘੱਟੋ ਘੱਟ ਮੈਮ ਨੂੰ 70-80 ਕਾਲਾਂ ਕੀਤੀਆਂ, ਹਰਬਾਲ ਸਰ ਨੂੰ ਕਾਲਸ ਕੀਤੀਆਂ, they block my number, ma'am block my number. ਉਹਨਾਂ ਨੇ ਮੈਡਮ ਮੇਰੀ ਫਾਈਲ ਇੱਦਾਂ ਹੁੰਦੀ ਲਾਈਕ ਡਸਟਬਿਨ 'ਚ ਹੋਊਗੀ ਆਈ ਥਿੰਕ, ਜੋ ਹਾਲਾਤ ਨੇ, ਕਿਉਂਕਿ ਮੈਡਮ ਪੁਲਿਸ ਵਾਲੇ ਆ, ਮੈਂ ਕਿੱਥੋਂ ਜਾ ਕੇ ਉਮੀਦ ਰੱਖਾਂ ਜੀ।
ਹੂੰ ਹੂੰ
ਐਂਡ ਆਫ ਦਾ ਡੇ ਮੈਂ ਕਿੱਥੇ ਜਾਵਾਂ? ਮੈਨੂੰ ਦੱਸ ਦਿਓ। ਜੇ ਇੱਥੇ ਨਹੀਂ ਅਪੀਲ ਹੋਣਾ, ਗਾਂਹ ਚਲੇ ਜਾਓ। ਫਿਰ ਮੈਂ ਕੋਰਟ ਦਾ ਹੀ ਸਹਾਰਾ ਲਊਂਗਾ ਮੈਮ ਹੁਣ ਰਾਈਟ now, ਕਿਉਂਕਿ ਇਹ ਤਾਂ ਮੇਰੀ ਕੋਈ ਗੱਲ ਨਹੀਂ ਸੁਣਦੇ। ਜੇ ਮੈਂ ਕਿਸੇ ਵੱਡੇ ਆਫੀਸਰਸ ਕੋਲ ਜਾਂਦਾ, ਉਹ ਕਹਿੰਦੇ ACP sir ਕੋਲ ਜਾਓ। ACP sir ਬਹੁਤ ਸੋਹਣਾ ਟਰੀਟ ਕਰਦੇ ਆਪਣੇ ਬੱਚਿਆਂ ਵਾਂਗ ਕਿ ਪੁੱਤ। ਜਦੋਂ ਮੈਮ ਕੋਲ ਜਾਂਦਾ, madam she block my number. ਜਾਨਾ, CM ਆ ਗਏ, SSP ਆਏ, ਉੱਧਰ ਬਿਜ਼ੀ ਆ। ਮੈਡਮ 4 ਮਹੀਨੇ ਇਹੀ ਕੰਮ ਮਿਲੇ, 5 ਮਿੰਟ ਦਾ ਹੀ ਕੰਮ ਆ। ਇੱਕ ਦਿਨ ਮੇਰੀ FIR ਕੱਟਣ ਲੱਗੇ ਜਦੋਂ ਉਹਦੇ ਤੇ ਕੋਈ ਆਫੀਸਰ ਆਉਂਦਾ, ਕਹਿੰਦਾ ਇਹਦੇ ਸਾਰੇ ਸਰਟੀਫਿਕੇਟ ਡੁਪਲੀਕੇਟ ਆ, ਜਿਹੜੇ ਡਿਸੇਬਿਲਿਟੀ ਸਰਟੀਫਿਕੇਟ। ਗਵਰਨਮੈਂਟ ਨੂੰ ਹੀ ਝੂਠ ਪਾਈ ਜਾ ਰਹੇ ਮੈਡਮ। ਜਸਟ ਕਿ ਉਹਦੇ ਤਾਇਆ ਜੀ ਕਾਉਂਸਲਰ ਨੇ, ਸੋ that's why. ਇਹ ਕੋਈ ਲਾਅ, ਇਹ ਕੋਈ ਇਨਸਾਫ ਥੋੜੀ ਹੋਇਆ ਮੈਮ, ਇਹ ਤਾਂ ਕੋਈ ਧੱਕਾ ਹੋਇਆ ਨਾ ਜੀ। ਮੈਨੂੰ ਗੁਰਾਇਆ ਪੁਲਿਸ ਮੇਰਾ ਸਾਥ ਦੇ ਰਹੀ ਆ, ਉਹਨਾਂ ਨੇ ਜਿਨ੍ਹਾਂ ਨੇ ਸੈਕਿੰਡ ਟਾਈਮ ਇੱਥੇ ਹਮਲਾ ਕੀਤਾ, ਜਿਹੜੀਆਂ ਵੀਡੀਓਜ਼, ਜੋ ਵੀ ਬਣਦੀ ਕਾਰਵਾਈ ਕੀਤੀ, ਬਟ ਲੁਧਿਆਣੇ ਪੁਲਿਸ ਨੇ ਮੇਰਾ ਕੋਈ ਸਾਥ ਨਹੀਂ
ਜਿਹੜਾ ਸੈਕਿੰਡ ਟਾਈਮ ਹਮਲਾ ਹੋਇਆ, ਇਹ ਉਹ ਵੀ ਉਹਨਾਂ ਵੱਲੋਂ ਹੀ ਕਰਵਾਇਆ ਗਿਆ ਸੀਗਾ?
ਉਹ ਇਹਨੇ ਲਵਿਸ਼ ਨੇ ਪੈਸੇ ਦੇ ਕੇ ਬੰਦੇ ਭੇਜੇ ਮੈਡਮ, ਗੈਂਗਸਟਰ ਭੇਜੇ 8-9। ਉਹ 8-9 ਜਾਣੇ, ਉਹ ਵੀ ਵੀਡੀਓ ਉਹ ਕਚਹਿਰੀਆਂ 'ਚ ਭੇਜੇ ਗਏ। ਉੱਥੇ ਵੀ ਮੈਡਮ ਮੇਰੇ ਬਹੁਤ ਇੰਜਰੀਜ਼ ਹੋਈਆਂ। ਉਹ ਫਿਰ ਪੰਜਾਬ ਗੁਰਾਇਆ ਪੁਲਿਸ ਨੇ ਮੇਰਾ ਸਾਥ ਦਿੱਤਾ। SSP ਸਾਹਿਬ ਜਲੰਧਰ ਵਰਕ ਸਰ ਨੂੰ ਮੈਂ ਦੱਸਿਆ ਸੀ, ਉਹਨਾਂ ਨੇ ਆਪਣੇ ਬੱਚਿਆਂ ਵਾਂਗ ਮੇਰਾ ਸਾਥ ਦਿੱਤਾ ਮੈਮ। ਹੁਣ ਸੇਮ ਡੇ ਉਹਨਾਂ ਦੇ ਉਦਣ ਹੀ ਪੁਲਿਸ ਕਾਰਵਾਈ ਹੋਈ ਸੀਗੀ। ਹਾਂਜੀ।
ਬਿਲਕੁਲ, ਇਹ ਸੀਗੇ ਸਾਡੇ ਨਾਲ ਸਤਿੰਦਰ ਸਿੰਘ ਸੱਤੀ, ਜੋ ਕਿ Ludhiana ਦੇ South City ਦੇ ਵਿੱਚ ਇੱਕ ਤੁਸੀਂ ਵੀਡੀਓ ਦੇਖੀ ਸੀਗੀ ਵਾਇਰਲ ਹੁੰਦੀ ਕਿ ਦੋਸਤ ਨੇ ਹੀ, ਜੋ ਲਵਿਸ਼ ਨਾਮ ਦਾ ਲੜਕਾ ਹੈ, Cricketer ਦਾ ਜੀਜਾ ਦੱਸਿਆ ਜਾ ਰਿਹਾ, ਉਸ ਵੱਲੋਂ ਜਿਹੜੀ ਕਿ ਬੜੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਸਤਿੰਦਰ ਸਿੰਘ ਸੱਤੀ ਦੇ ਨਾਲ, ਔਰ ਉਸ ਤੋਂ ਬਾਅਦ ਇਹ ਦਰ-ਦਰ ਭਟਕ ਰਹੇ ਨੇ ਇਨਸਾਫ ਦੇ ਲਈ। ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਨੇ ਕਿ ਜਿਹੜਾ ਕੀ ਹੈ ਇਹਨਾਂ ਨੂੰ ਇਨਸਾਫ ਮਿਲੇ। ਸੋ ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ ਏਬੀਪੀ ਨਿਊਜ਼ ਪੰਜਾਬ ਦੇ ਨਾਲ।